ਦੇਖਣ ਦੀ ਸੀ, ਜਿਨ੍ਹਾਂ ਦੀ ਜ਼ਿੰਦਗੀ ਆ, ਜਿਹੜੀਆਂ ਮਾਤਾਵਾਂ ਬੈਠੀਆਂ, ਮੈਂ ਦੇਖ ਰਿਹਾ ਕਿ ਇਹਨਾਂ ਦੀ ਜ਼ਿੰਦਗੀ ਆ ਤਾਂ ਅੱਜ ਰੋਜ਼ਗਾਰ ਕਰਨ ਦੀ, ਇਹਨਾਂ ਦੀ ਇਹ ਜ਼ਿੰਦਗੀ ਆ ਕਿ ਇਹ ਗਲੀਆਂ ਨਾਲੀਆਂ ਦੇ ਉੱਪਰ ਤੇ ਸਾਫ਼ ਕਰਿਆ ਡੰਗਾ ਚੱਕਣ। ਇਹਨਾਂ ਦੀ ਜ਼ਿੰਦਗੀ ਸੀ। ਸਰਕਾਰ ਨੂੰ ਚਾਹੀਦਾ ਸੀਗਾ ਕਿ ਇਹਨਾਂ ਦੇ ਬੱਚਿਆਂ ਨੂੰ ਵਧੀਆ ਨੌਕਰੀਆਂ ਦੇਣ, ਵਧੀਆ ਰੁਜ਼ਗਾਰ ਦੇਣ, ਤਾਂ ਕਿ ਇਹ ਸਾਡੇ ਬਜ਼ੁਰਗ ਜਿਹੜੇ ਆ, ਇਹ ਘਰਾਂ ਦੇ ਵਿੱਚ ਬੈਠ ਕੇ ਵਧੀਆ ਗੱਡੀਆਂ 'ਚ ਘੁੰਮਣ, ਵਧੀਆ ਘਰਾਂ ਦੇ ਵਿੱਚ ਬੈਠਣ। ਲੇਕਿਨ ਸਰਕਾਰ ਦੀ ਮੈਂ ਕਹਿ ਰਿਹਾ, ਬਸ ਠੀਕ ਹੈ। ਤੁਸੀਂ ਇੱਕ ਗੱਲ ਸੁਣੀ ਹੋਣੀ ਸਰਕਾਰ ਦੀ। ਸਰਕਾਰ ਕਹਿੰਦੇ ਪਹਿਲਾਂ ਕਾਂਗਰਸ ਦੀ ਸੀ, ਫਿਰ ਅਕਾਲੀ ਆਏ, ਫਿਰ ਬੀਜੇਪੀ ਆਈ, ਹਨਾ? ਸਾਨੂੰ ਇੱਕ ਨਯਾ ਜਿਹੜਾ ਆ, ਇੱਕ ਨਏ ਨਏ ਤਰ੍ਹਾਂ ਦੇ ਸਾਨੂੰ ਇੱਕ, ਮੈਂ ਕਹਿੰਦਾ, ਝੁਮਲੇ ਦੇ ਕੇ ਜਾਂਦੇ ਨੇ। ਇਹਨਾਂ ਨੇ ਜਿਹੜਾ ਨਯਾ ਝੁਮਲਾ ਦਿੱਤਾ, ਉਹ ਬਦਲਾਅ ਦਾ ਸੀਗਾ। ਉਹ ਕਹਿੰਦੇ ਕਿ ਸਾਡੀ ਸਰਕਾਰ ਬਣਾਓ, ਤੁਹਾਨੂੰ ਬਦਲਾਅ ਦੇਖਣ ਨੂੰ ਮਿਲਣਾ ਆ। ਇੱਥੇ ਦੀ ਜਿਹੜੀ ਹੈਲਥ, ਜਿਹੜੀ ਮੈਡੀਕਲ ਫੈਸਿਲਿਟੀ ਆ, ਉਹ